ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਹੋਰ ਸੁਣਾਓ, ਠੀਕ ਠਾਕ ਹੋ ਬਾਈ?
ਹਾਂਜੀ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂਜੀ ਬਾਈ, ਪਹਿਲਾਂ ਤਾਂ ਬਾਈ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਤੇ ਨੰਬਰ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਬਾਈ ਜੀ ਕਰਮਜੀਤ ਆ, ਪਿੰਡ ਆਪਣਾ ਭਦੌੜ ਹੈਗਾ ਤੇ ਜ਼ਿਲ੍ਹਾ ਬਰਨਾਲਾ ਹੈਗਾ ਵੀਰੇ।
ਮੋਬਾਈਲ ਨੰਬਰ ਵੀ ਦੱਸ ਦਿਓ ਬਾਈ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਅਠਾਹਠ ਅਠਾਨਵੇਂ ਨੌ ਸੌ ਨੌ ਆ ਜੀ।
ਠੀਕ ਹੈ ਬਾਈ।
ਹਾਂਜੀ ਵੀਰੇ।
ਅਹ ਬਾਈ ਆਪਾਂ ਅਹ ਪਹਿਲਾਂ ਐਂ ਦੱਸੋ ਵੀ ਪੜ੍ਹੇ ਕਿੰਨਾ ਸੀਗੇ ਤੇ ਕੀ ਕੰਮ ਕਰਦੇ ਸੀ ਬੱਕਰੀਆਂ ਦੇ ਸ਼ੌਂਕ ਤੋਂ ਪਹਿਲਾਂ?
ਵੀਰੇ ਵੈਸੇ ਤਾਂ ਮੈਂ ਪੜ੍ਹਾਈ ਤਾਂ ਪਲੱਸ ਟੂ ਤੱਕ ਹੀ ਕਰੀ ਆ, ਪਰ ਨਾਲ ਨਾਲ ਮੈਂ ਕੱਪੜੇ ਦੀ ਸ਼ਾਪ ਤੇ ਸੇਲਜ਼ਮੈਨ ਦਾ ਕੰਮ ਕਰਦਾ ਗਾ।
ਹਾਂਜੀ ਜੀ।
ਤੇ ਬਸ ਘਰ 'ਚ ਸ਼ੌਂਕ ਸੀਗਾ, ਪਹਿਲਾਂ ਤੋਂ ਹੀ ਰੱਖਦੇ ਸੀਗੇ।
ਅੱਛਾ,
ਹਾਂਜੀ, ਹੌਲੀ ਹੌਲੀ ਬਸ ਕੰਮ ਕਰਦੇ ਕਰਦੇ ਵੀ ਇੱਕ ਪਸ਼ੂ ਲੈ ਲਿਆ, ਉਦੋਂ ਵੱਧਦੇ ਗਏ, ਹੌਲੀ ਹੌਲੀ ਵਧਾ ਲਿਆ ਕੰਮ।
ਠੀਕ ਹੈ ਬਾਈ।
ਹਾਂਜੀ ਵੀਰੇ। ਹਾਂਜੀ
ਇਹ ਬਰਬਰੀ ਨਸਲ ਦਾ ਕਿਵੇਂ ਸ਼ੌਂਕ ਪਿਆ, ਕਿੱਥੋਂ ਦੇਖ ਕੇ, ਕਿਹਨੂੰ ਦੇਖ ਕੇ ਸ਼ੌਂਕ ਪਿਆ ਸੀ, ਇਹ ਕਹਾਣੀ ਜ਼ਰੂਰ ਦੱਸਿਓ।
ਬਰਬਰੀ ਤਾਂ ਵੀਰੇ ਐਂ ਆ, ਪਹਿਲਾਂ ਬੀਟਲ ਵੀ ਰੱਖਿਆ ਕੁਛ, ਚਲੋ ਕੁਛ ਜਗ੍ਹਾ ਦੀ ਕਰਕੇ ਦਿੱਕਤ ਲਾ ਲਓ, ਕੁਛ ਐਂ ਸੀ ਵੀ ਛੋਟੀ ਬਰੀਡ ਆ, ਰੱਖ ਰਖਾਵ ਸੌਖਾ ਗਾ, ਥੋੜ੍ਹੇ ਜਗ੍ਹਾ 'ਚ ਮਤਲਬ ਰੱਖੀ ਜਾਂਦੀ ਆ, ਇਸ ਕਰਕੇ ਸੋਚਿਆ ਵੀ ਬਰਬਰੀ ਸਹੀ ਹੈਗੀ, ਤਾਂ ਕਰਕੇ ਥੋੜ੍ਹਾ ਬਰਬਰੀ ਦਾ ਜ਼ਿਆਦਾ ਸ਼ੌਂਕ ਹੋ ਗਿਆ।
ਹੂੰ ਜੀ। ਹੂੰ
ਬਾਕੀ ਬੱਚਿਆਂ ਲਈ ਬਹੁਤ ਸੋਹਣਾ ਖਿਡੌਣਾ ਹੀ ਆ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ।
ਹਾਂਜੀ ਬਾਈ।
ਹਾਂਜੀ ਵੀਰੇ।
ਆਪਣੇ ਜੇ ਬਾਈ ਬਹੁਤ ਭਰਾ ਹਨਾ ਦੇਖਿਆ ਵੀ ਜਗ੍ਹਾ ਕਰਕੇ ਕੰਮ ਨਹੀਂ ਸ਼ੁਰੂ ਕਰਦੇ, ਕਹਿੰਦੇ ਨੇ ਯਾਰ ਵੱਡਾ ਫਾਰਮ ਬਣਾਵਾਂਗੇ, ਜਗ੍ਹਾ ਹੋਣੀ ਚਾਹੀਦੀ ਆ। ਤੁਸੀਂ ਦੇਖਿਆ ਵੀ ਥੋੜੀ ਜਗ੍ਹਾ 'ਚ ਪਹਿਲਾਂ ਥੱਲੇ ਰੱਖੀਆਂ ਬੱਕਰੀਆਂ ਹਨਾ, ਹੁਣ ਛੱਤ ਤੇ ਆਪਦਾ ਸ਼ੌਂਕ ਕਰੀ ਜਾਂਦੇ ਹੋ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਤੁਸੀਂ ਫਿਰ ਕਿਵੇਂ ਇੱਕ ਨਾਗ ਲੈ ਕੇ ਆਏ ਸੀ, ਦੋ ਲੈ ਕੇ ਆਏ ਸੀ, ਉਹ ਕਿੱਥੋਂ ਕਿੱਥੋਂ ਲੈ ਕੇ ਆਏ ਸੀ? ਥੋੜਾ ਆਪਦਾ ਸਫ਼ਰ ਦੱਸੋ, ਕਿਵੇਂ ਕਿਵੇਂ ਜੋੜੀਆਂ ਇਹ ਬੱਕਰੀਆਂ।
ਠੀਕ ਹੈ। ਗੱਲ ਐਵੇਂ ਸੀ ਬਾਈ ਜੀ, ਜਗ੍ਹਾ ਤਾਂ ਦੇਖੋ ਜਿਹਨੇ ਕਰਨਾ ਹੋਵੇ ਉਹ ਜਗ੍ਹਾ ਨਹੀਂ ਦੇਖਦਾ, ਦੇਖੋ ਨਾ ਵੱਡੀ ਗੱਲ ਸ਼ੌਂਕ ਆ, ਜੇ ਤੁਹਾਨੂੰ ਸ਼ੌਂਕ ਆ ਤਾਂ ਜਗ੍ਹਾ ਨਹੀਂ ਮੈਟਰ ਕਰਦੀ, ਆਪਾਂ ਥੋੜੇ ਤੋਂ ਥੋੜੇ ਥਾਂ ਤੇ ਵੀ ਕੰਮ ਸਟਾਰਟ ਕਰਦੇ। ਸਭ ਤੋਂ ਪਹਿਲਾਂ ਮੈਂ ਇੱਕ ਬੱਕਰੀ ਲੈ ਕੇ ਆਇਆ ਸੀ, ਜਿੰਨਾ ਵੀ ਬਣਿਆ ਮੰਨ ਕੇ ਚੱਲੋ ਸਾਰਾ ਇੱਕ ਬੱਕਰੀ ਤੋਂ ਮੰਨ ਕੇ ਚੱਲੋ ਨਗ ਤਿਆਰ ਹੋਏ ਵੇ ਆ। ਉਹ ਪਰਾਂ ਛੋਟੀ ਪੱਠ ਖੜੀ ਹੈਗੀ, ਆਪਾਂ ਉਸ ਤੋਂ ਕੰਮ ਤਿਆਰ ਕਰਿਆ ਸੀ ਸਾਰਾ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
ਗਾਹਾਂ ਉਹਦੇ ਬੱਚੇ ਆਏ, ਕੁਛ ਬੱਚੇ ਸੇਲ ਕਰੇ, ਬੱਚਿਆਂ ਤੋਂ ਫੇਰ ਹੋਰ ਮੰਨ ਕੇ ਕਮਾਈ ਕਰੀ ਗਏ, ਬੱਚੇ ਵੇਚ ਕੇ ਨਵੀਂ ਚੀਜ਼ ਲਿਆਂਦੀ, ਮਤਲਬ ਨਵੀਂ ਬੱਕਰੀ ਲਿਆਂਦੀ, ਇਸ ਤਰ੍ਹਾਂ।
ਅੱਛਾ ਅੱਛਾ।
ਹਾਂਜੀ ਹਾਂ,
ਤੇ ਹੁਣ ਫਿਰ ਵਧੀਆ ਬਾਈ ਚੱਲੀ ਜਾਂਦਾ ਕੰਮ ਪੂਰਾ ਵਧੀਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਇਹਨਾਂ ਤੋਂ ਕਮਾਈ ਹੋ ਜਾਂਦੀ ਹੈ ਬਾਈ?
ਮੈਂ ਕਹਿੰਦਾ ਵੀਰੇ ਪੂਰੀ ਵਧੀਆ।
ਠੀਕ ਹੈ ਬਾਈ।
ਹਾਂ, ਪੂਰੇ ਰੰਗ ਭਾਗ ਲਾਏ ਵੇ ਐਤਕੀ। ਤਕਰੀਬਨ ਮੇਰੇ ਕੋਲੇ ਤਿੰਨ ਬੱਕਰੇ ਸਿਰਫ, ਤਿੰਨਾਂ ਤੋਂ ਐ ਮੰਨੋ ਤੁਸੀਂ ਸੱਤ ਬੱਚੇ ਹੋਏ ਮੇਰੇ ਕੋਲੇ।
ਹਾਂਜੀ।
ਆ ਵੱਡੀ ਬੱਕਰੀ ਨੇ ਤਿੰਨ ਦਿੱਤੇ ਆ ਵੀਰੇ, ਆ ਛੋਟੀ ਨੇ ਦੋ ਬੱਚੇ, ਉਹ ਪਰਾਂ ਉਹਨੇ ਦੋ ਦਿੱਤੇ ਆ, ਸੱਤ ਨਗ ਦੇ ਦਿੱਤੇ ਦੋ ਨੇ ਮੰਨ ਕੇ ਚਲੋ।
ਅੱਛਾ। ਹੂੰ। ਸੱਤ ਬੱਚੇ ਆ ਗਏ ਤੁਹਾਡੇ ਕੋਲੇ ਆਹ ਸੂਏ ਦੇ।
ਹਾਂਜੀ, ਸੱਤ ਬੱਚੇ ਇੱਕ ਪਹਿਲੇ ਸੂਏ ਦੇ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂ।
ਤੇ ਬਾਈ ਕਿੰਨੇ ਕੁ ਦਾ ਵਿਕ ਜਾਂਦਾ ਬੱਚਾ, ਜਿਵੇਂ ਆਪਣੇ ਆ ਸਾਹਮਣੇ ਫਿਰਦੇ ਆ ਬੱਚੇ?
ਹਾਂਜੀ ਵੀਰੇ, ਹਾਂਜੀ, ਬੱਚਾ ਕੁਆਲਿਟੀ ਤੇ ਡਿਪੈਂਡ ਆ ਵੀਰੇ।
ਹੂੰ
ਹਾਂ, ਜਿਸ ਹਿਸਾਬ ਨਾਲ ਬੱਚੇ ਦੀ ਕੁਆਲਿਟੀ ਹੈ ਨਾ, ਜਿਵੇਂ ਆ ਦੇਖੋ ਬਹੁਤ ਸੋਹਣਾ ਵਾਈਟ ਕਲਰ ਚ ਬੱਚੇ ਦੇ ਪੱਠਾਂ ਆਈਆਂ ਦੇਖੋ, ਤਕਰੀਬਨ ਇਸ ਤਰ੍ਹਾਂ ਦੀ ਪੱਠ ਲੈਣੀ ਹੋਵੇ ਦਸ ਹਜ਼ਾਰ ਦੇ ਤਕਰੀਬਨ ਆਮ ਬੱਚਾ ਵਿਕ ਜਾਂਦਾ ਜਿਹੜਾ ਵਧੀਆ ਕੁਆਲਿਟੀ 'ਚ।
ਹੂੰ।
ਪੱਠ ਤਾਂ ਖੈਰ ਬਰਬਰੀ 'ਚ ਮਿਲਦਾ ਕੋਈ ਨਹੀਂ ਹੁਣ ਬਹੁਤ ਜ਼ਿਆਦਾ, ਅੱਠ ਤੋਂ ਦਸ ਹਜ਼ਾਰ ਦਾ ਬੱਚਾ ਵਧੀਆ ਵਿਕ ਜਾਂਦਾ ਕਈ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਹਾਂਜੀ ਵੀਰੇ।
ਬਰਬਰੀ ਦੀ ਬਾਈ ਮੇਨ ਕੁਆਲਿਟੀ ਕੀ ਦੇਖਦੇ ਆ ਲੋਕ, ਜਾਂ ਤੁਸੀਂ ਜਦੋਂ ਬੱਕਰੀ ਲੈਂਦੇ ਹੋ ਕੀ ਕੁਆਲਿਟੀ ਦੇਖਦੇ ਹੋ ਤੁਸੀਂ ਵੀ ਆ ਕਿਹੋ ਜਿਹੀ ਹੋਣੀ ਚਾਹੀਦੀ ਹੈ ਬੱਕਰੀ?
ਸਭ ਤੋਂ ਵੀਰੇ ਮੇਨ ਪੁਆਇੰਟ ਤਾਂ ਹੁੰਦਾ ਇਹਨਾਂ ਦੇ ਕੰਨਾਂ ਦੀ ਹੁੰਦਾਗਾ ਵੀ ਕੰਨ ਸਹੀ ਰੌਕਟ ਹੋਣੇ ਚਾਹੀਦੇ ਆ। ਫਿਲਹਾਲ ਬੱਚਾ ਛੋਟਾ ਗੱਲ, ਜਿਵੇਂ ਜਿਵੇਂ ਉਮਰ ਦੇ ਹਿਸਾਬ ਨਾਲ ਵੱਡਾ ਹੋਈ ਜਾਊ ਕੰਨ ਸਟੇਟ ਕਰ ਜਾਊਗਾ। ਮੇਨ ਤਾਂ ਕੰਨ ਆ ਵੀਰੇ।
ਹੂੰ
ਤੇ ਵੱਡੀ ਗੱਲ ਸਭ ਤੋਂ ਬੱਕਰੀ ਦੇ ਨੀਚੇ ਦੁੱਧ ਬਹੁਤ ਜ਼ਰੂਰੀ ਆ। ਮੇਨ ਇਕੱਲੇ ਕੰਨ ਵੀ ਨਹੀਂ ਦੇਖੋ ਮੈਟਰ ਕਰਦੇ ਹੁੰਦੇ, ਜੇ ਬੱਚੇ ਹੀ ਨਾ ਪਾਲ ਸਕੀ ਹਨਾ, ਬੱਕਰੀ ਥੱਲੇ ਦੁੱਧ ਹੈ ਨਹੀਂਗਾ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ
ਦੇਖੋ ਮੇਨ ਕੰਨ ਨੇ, ਉਸ ਤੋਂ ਬਾਅਦ ਨੀਚੇ ਦੁੱਧ ਜ਼ਰੂਰੀ ਆ।
ਹੂੰ ਠੀਕ ਹੈ ਬਾਈ।
ਹਾਂਜੀ ਵੀਰੇ। ਹਾਂ
ਬਾਈ ਇਹਨਾਂ ਨੂੰ ਖਾਣ ਲਈ ਕੀ ਦਿੰਦੇ ਹੋ ਖੁਰਾਕ ਦੇ ਵਿੱਚ? ਖੇਤਾਂ ਦੇ ਵਿੱਚ ਤਾਂ ਆਪਾਂ ਦੇਖਿਆ ਚਲੋ ਬੰਦਾ ਬਾਹਰ ਵੀ ਛੱਡ ਲੂ ਹਨਾ, ਨੀਰਾ ਪੱਠਾ ਵੀ ਹੁੰਦਾ, ਤੁਸੀਂ ਛੱਤ ਤੇ ਸ਼ੌਂਕ ਕਰਦੇ ਹੋ, ਇਹਨਾਂ ਦੀ ਖੁਰਾਕ ਕੀ ਕੀ ਹੁੰਦੀ ਹੈ ਜੀ?
ਹਾਂਜੀ ਵੀਰੇ। ਹਾਂ ਹਾਂਜੀ ਵੀਰੇ। ਹਾਂਜੀ ਠੀਕ ਹੈ ਵੀਰੇ। ਸਭ ਤੋਂ ਵੱਡੀ ਤਾਂ ਵੀਰੇ ਖਾਸੀਅਤ ਇਹਨਾਂ ਦੀ ਇਹੀ ਆ ਰੱਖ ਰਖਾਵ 'ਚ ਵੀ ਬਰਬਰੀ ਨੂੰ ਆਪਾਂ ਘਰੇ ਰੱਖ ਕੇ, ਜਿਵੇਂ ਆਮ ਸਟਾਲ ਫੀਡ ਤੇ ਮੱਝਾਂ ਗਾਵਾਂ ਰੱਖਦੇ ਆ, ਉਸ ਤਰ੍ਹਾਂ ਘਰੇ ਰੱਖ ਕੇ ਪਾਲ ਸਕਦੇ ਆ। ਇਹ ਜ਼ਰੂਰੀ ਨਹੀਂ ਹੈਗਾ ਵੀ ਜਿਵੇਂ ਬੀਟਲ ਨੂੰ ਆਪਾਂ ਬਾਹਰ ਚਰਾਈ ਤੇ ਲੈ ਕੇ ਜਾਂਦੇ, ਇਹਨਾਂ ਨੂੰ ਲਿਜਾਣਾ ਜ਼ਰੂਰੀ ਹੈ। ਜਿਵੇਂ ਨਾਰਮਲ ਤੁਸੀਂ ਘਰੇ, ਜਿਵੇਂ ਮੈਂ ਦੇਖੋ ਛੋਲਿਆਂ ਦਾ ਛਿਲਕਾ ਹੈਗਾ, ਠੀਕ ਹੈ ਜੀ, ਬਰਸੀਨ ਹੋ ਗਈ, ਜੋ ਵੀ ਮੰਨ ਕੇ ਚਲੋ ਆਮ ਆਪਣਾ ਪਸ਼ੂਆਂ ਨੂੰ ਪਾਉਂਦੇ, ਉਹੀ ਚੀਜ਼ ਪਾ ਸਕਦੇ ਆ ਜੀ।
ਹੂੰ ਠੀਕ ਹੈ ਬਾਈ।
ਹਾਂਜੀ
ਬਾਈ ਘਰਦਿਆਂ ਦਾ ਕਿਵੇਂ ਦਾ ਸਾਥ ਰਿਹਾ ਜਦੋਂ ਵੀ ਨੌਜਵਾਨ ਕੋਈ ਇਸ ਕਿੱਤੇ 'ਚ ਆਉਂਦਾ? ਜਿਵੇਂ ਤੁਹਾਡੀ ਲਾਈਨ ਹੋਰ ਸੀ ਹਨਾ, ਬੱਕਰੀਆਂ ਰੱਖਣ ਨੂੰ ਘਰ ਦੇ ਵੀ ਕਈ ਵਾਰੀ ਅਲਾਉਡ ਨਹੀਂ ਕਰਦੇ, ਤੇ ਆਪਣੇ ਜਿਵੇਂ ਘਰਾਂ ਵਾਲੀ ਵੀ ਕਹਿ ਦਿੰਦੀ ਆ ਵੀ ਰਹਿਣ ਦਿਓ, ਤੁਸੀਂ ਆਪਦੀ ਜੌਬ ਕਰਦੇ ਹੋ, ਉਧਰ ਧਿਆਨ ਦਿਓ ਹਨਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ।
ਤੁਹਾਡੀ ਸਪੋਰਟ ਕਿਵੇਂ ਸੀ ਘਰਦਿਆਂ ਦੀ?
ਨਹੀਂ ਵੀਰੇ, ਮੈਨੂੰ ਬਹੁਤ ਸਾਥ ਦਿੱਤਾ।
ਜੀ।
ਹਾਂਜੀ ਹਾਂਜੀ, ਘਰਦਿਆਂ ਨੇ ਬਹੁਤ ਸਾਥ ਦਿੱਤਾ, ਆਪਣੇ ਮੇਰੇ ਮਾਂ ਪਿਓ ਨੇ ਵੀ, ਘਰ ਵਾਲੀ ਨੇ ਬਹੁਤ ਸਾਥ ਦਿੱਤਾ। ਇਹ ਜਿਹੜਾ ਕਿੱਤਾ ਸਭ ਤੋਂ ਵੱਡੀ ਗੱਲ ਵੀਰੇ ਮੇਨ ਇਹ ਨਾ ਘਰਦਿਆਂ ਦੇ ਸਾਥ ਨਾਲ ਹੀ ਚੱਲਦਾ।
ਹੂੰ
ਅਗਰ ਤੁਹਾਡੇ ਪਰਿਵਾਰ ਦਾ ਸਾਥ ਆ, ਤੁਸੀਂ ਫੇਰ ਹੀ ਇਸ ਕਿੱਤੇ 'ਚ ਕਾਮਯਾਬ ਹੋ ਸਕਦੇ ਹੋ। ਇੱਕ ਬੰਦੇ ਦਾ ਵੈਸੇ ਕੰਮ ਨਹੀਂ ਹੈ ਕੋਈ। ਦੇਖੋ ਮੈਂ ਜਿਵੇਂ ਨਾਲ ਨਾਲ ਜੌਬ ਕਰਦਾ ਕੱਪੜੇ ਦੀ ਸ਼ਾਪ ਤੇ ਆ, ਠੀਕ ਹੈ ਨਾ, ਮੈਂ ਸੁਬਾਹ ਜੋ ਵੀ ਇਹਨਾਂ ਦਾ ਰਾਸ਼ਨ ਹੁੰਦਾ, ਦਾਣਾ ਪਾਣੀ ਜੋ ਵੀ ਹੁੰਦਾ, ਪੱਠੇ ਲਿਆ ਕੇ ਰੱਖ ਜਾਂਦਾ।
ਹਾਂਜੀ
ਦਿਨੇ ਸਭ ਤੋਂ ਵੱਡਾ ਰੋਲ ਉਹਨਾਂ ਦਾ ਹੀ ਆ, ਸਾਂਭ ਸਫਾਈ ਉਹਨਾਂ ਨੇ ਕਰਨੀ ਹੈ।
ਠੀਕ ਹੈ,
ਮੈਂ ਤਾਂ ਸਿਰਫ ਇੱਕ ਇਹਨਾਂ ਦਾ ਮੰਨ ਕੇ ਚੱਲੋ ਵੀ ਜੋ ਦਾਣਾ ਪਾਣੀ ਲਿਆਉਣਾ, ਰਾਸ਼ਨ ਪਾਣੀ ਰੱਖਣਾ, ਸਭ ਤੋਂ ਵੱਡੀ ਜਿਹੜੀ ਸਾਂਭ ਸਫਾਈ ਉਹਨਾਂ ਨੇ ਕਰਨੀ ਹੈ।
ਠੀਕ ਹੈ ਬਾਈ।
ਪਰਿਵਾਰ ਦਾ ਵੱਧ ਸਹਿਯੋਗ ਹੈ ਮੇਰੇ ਨਾਲੋਂ ਜ਼ਿਆਦਾ ਉਹਨਾਂ ਦਾ ਹੀ।
ਤੁਹਾਡੇ ਲਈ ਵੀ ਬਈ ਬੱਕਰੀਆਂ ਦਾ ਕੰਮ ਨਵਾਂ ਸੀ ਹਨਾ, ਤੁਸੀਂ ਇਸ ਕੰਮ ਜਦੋਂ ਨਵੇਂ ਸੀਗੇ, ਅਹ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ?
ਹਾਂਜੀ ਵੀਰੇ।
ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਨਵੇਂ ਭਰਾ ਫੇਲ ਵੀ ਬਹੁਤ ਹੋ ਜਾਂਦੇ ਇਸ ਕੰਮ ਦੇ ਵਿੱਚ ਹਨਾ, ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਜਿਹੜਾ ਕਿੱਸਾ ਹੋਇਆ, ਕੋਈ ਬਿਮਾਰੀ ਆਈ ਹੋਵੇ ਜਾਂ ਕਿਤੋਂ ਘਾਟਾ ਪਿਆ ਹੋਵੇ, ਠੱਗੀ ਵੱਜੀ ਹੋਵੇ?
ਹਾਂਜੀ ਵੀਰੇ। ਨਹੀਂ ਵੀਰੇ, ਮੇਰੇ ਨਾਲ ਕਿਤੇ ਇਹੋ ਜਿਹੀ ਗੱਲ ਨਹੀਂ ਹੋਈ। ਸਭ ਤੋਂ ਫੇਲ ਹੋਣ ਦਾ ਮੈਂ ਤਾਂ ਮੇਨ ਕਾਰਨ ਇਹੀ ਮੰਨਦਾ ਵੀ ਜਦੋਂ ਆਪਾਂ ਇਹ ਇਕੱਠੀਆਂ ਆਪਾਂ ਦਸ ਬੱਕਰੀਆਂ ਜਾਂ ਵੀਹ ਬੱਕਰੀਆਂ ਲੈਂਦੇ ਹਾਂ, ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਉਸ ਚੀਜ਼ ਦੀ। ਵੀ ਆਪਾਂ ਮੇਰੇ ਭਰਾ ਅੱਜ ਕੱਲ੍ਹ ਕਹਿੰਦੇ ਵੀ ਅਸੀਂ ਇਕੱਠੀਆਂ ਬਈ ਵੀਹ ਤੋਂ ਸਟਾਰਟ ਕਰ ਲਏ, ਪੰਜਾਹ ਤੋਂ ਕਰ ਲਓ।
ਹੂੰ
ਤੇ ਮੇਰਾ ਤਾਂ ਦੇਖੋ ਵੀਰੇ ਇਹੀ ਮਕਸਦ ਸੀ, ਜਦੋਂ ਆਪਾਂ ਸਟਾਰਟ ਕਰਿਆ ਸਿਰਫ ਇੱਕ ਬੱਕਰੀ ਲੈਤੀ ਸੀ ਮੈਂ, ਇੱਕ ਤੋਂ ਸਟਾਰਟ ਕਰਕੇ ਉਹ ਤੇ ਮੰਨ ਕੇ ਚੱਲੋ ਉਹਦਾ ਰੱਖ ਰਖਾਵ ਦੇਖਿਆ, ਕੀ ਖਾਂਦੇ ਪੀਂਦੇ ਆ, ਕਿਵੇਂ ਸਾਂਭ ਸੰਭਾਈ ਇਹਨਾਂ ਦੀ।
ਹੂੰ
ਹਾਂ, ਇੱਕ ਤੋਂ ਸਟਾਰਟ ਕਰਕੇ ਇਸ ਤਰ੍ਹਾਂ ਮੰਨ ਕੇ ਚੱਲੋ ਜੋ ਜਾਨਵਰ ਤਿਆਰ ਹੋਏ ਹੈਗੇ, ਕੋਈ ਘਾਟਾ ਨਹੀਂ ਸੀਗਾ, ਕੋਈ ਬਿਮਾਰੀ ਨਹੀਂ ਪਈ, ਬਿਲਕੁਲ ਸਹੀ ਸੀ।
ਹੂੰ ਖਰਚਾ ਕਿੰਨਾ ਖਾ ਜਾਂਦੀ ਹੈ ਬਈ ਬੱਕਰੀ ਇੱਕ ਦਿਨ ਦਾ?
ਨੋ ਨਾਰਮਲ ਵੀਰੇ, ਕੋਈ ਜ਼ਿਆਦਾ ਨਹੀਂ ਹੈਗਾ।
ਨਾਰਮਲ ਲਾਈਏ ਜੇ ਆਪਾਂ।
ਹਲਕੀ ਜਿਵੇਂ ਆਮ ਆਪਾਂ ਮੰਨ ਕੇ ਚੱਲੋ, ਜਿਵੇਂ ਇੱਕ ਗਾਂ ਨੂੰ ਆਪਾਂ ਇੱਕ ਪੰਡ ਲਿਆਉਣੇ ਬਰਸੀਨ ਦੀ, ਇੱਕ ਪੰਡ ਮੰਨ ਕੇ ਚੱਲੋ ਇੰਨੇ ਜਾਨਵਰਾਂ ਨੂੰ ਬਹੁਤ ਹੈਗੀ।
ਹੂੰ ਠੀਕ ਹੈ।
ਹਾਂਜੀ ਹਾਂ, ਜਾਂ ਨਾਰਮਲ ਆਪਣਾ ਘਰੇ ਸੁੱਕਾ ਚਾਰਾ ਹੋ ਗਿਆ, ਉਸ ਤੇ ਵਧੀਆ ਪਲਦੇ ਹੈਗੇ।
ਹੂੰ ਜਿਹੜੇ ਤੁਸੀਂ ਬੱਚੇ ਸੇਲ ਕਰਦੇ ਹੋ ਜਾਂ ਬੱਕਰੀ ਹਨਾ, ਇਹ ਫਿਰ ਘਰੇ ਸੇਲ ਹੋ ਜਾਂਦੀ ਹੈ ਜਾਂ ਕਿਤੇ ਜਾਣਾ ਪੈਂਦਾ, ਰੇਟ ਮਿਲ ਜਾਂਦਾ ਜਿਹੜਾ ਆਪਾਂ ਚਾਹੁੰਦੇ ਆ?
ਹਾਂਜੀ ਵੀਰੇ। ਹਾਂਜੀ ਵੀਰੇ ਹਾਂਜੀ, ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਜੇ ਤੁਹਾਡੇ ਕੋਲੇ ਵਧੀਆ ਕੁਆਲਿਟੀ ਦੇ ਬੱਚੇ ਨੇ, ਤੁਹਾਡਾ ਰੇਟ ਵਾਜਬ ਹੈਗਾ ਦੇਖੋ ਹਨਾ, ਤਾਂ ਤੁਹਾਡੇ ਘਰੇ ਬੈਠਿਆਂ ਦੇ ਬੱਚੇ ਵਿਕਣਗੇ।
ਹੂੰ ਠੀਕ ਹੈ ਬਈ।
ਹਾਂਜੀ ਹਾਂ।
ਤੇ ਬਈ ਹੋਰ ਕੀ ਭਰਾਵਾਂ ਨੂੰ ਤੁਸੀਂ ਆਪਦੇ ਤਜਰਬੇ ਚੋਂ ਸੁਨੇਹਾ ਦੇਣਾ ਚਾਹੋਗੇ, ਜਿਹੜੇ ਨਵੇਂ ਤੁਹਾਡੇ ਵਰਗੇ ਆ, ਜਿਨ੍ਹਾਂ ਕੋਲੇ ਜਗ੍ਹਾ ਦੀ ਘਾਟ ਆ, ਮੰਨ ਲਓ ਹਨਾ, ਕਰਨਾ ਚਾਹੁੰਦੇ ਆ ਕੰਮ, ਜੌਬ ਵਾਲੇ ਭਰਾ ਖਾਸ ਕਰਕੇ ਸ਼ੌਂਕ ਹੁੰਦਾ ਉਹਨਾਂ ਨੂੰ ਪਰ ਸਮਾਂ ਘੱਟ ਹੁੰਦਾ ਹਨਾ, ਉਹਨਾਂ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਵੀਰੇ। ਹਾਂਜੀ ਵੀਰੇ। ਵੀਰੇ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਦੇਖੋ ਜੇ ਤੁਹਾਨੂੰ ਸ਼ੌਂਕ ਆ ਇਸ ਕਿੱਤੇ 'ਚ ਫੇਰ ਆਓ, ਤੇ ਨੰਬਰ ਦੋ ਤੇ ਪਰਿਵਾਰ ਦਾ ਸਾਥ ਆ ਜੀ। ਇਕੱਲਾ ਬੰਦਾ ਇਸ ਕਿੱਤੇ 'ਚ ਬਿਲਕੁਲ ਕਾਮਯਾਬ ਨਹੀਂ ਹੈਗਾ। ਦੇਖੋ ਮੇਰੇ ਨਾਲ ਮੇਰੇ ਪਰਿਵਾਰ ਦਾ ਸਹਿਯੋਗ ਸੀਗਾ, ਇਸ ਲਈ ਮੰਨ ਕੇ ਚਲੋ ਕਾਮਯਾਬ ਆ ਮੈਂ। ਕੰਮ ਬਹੁਤ ਵਧੀਆ ਵੀਰੇ, ਕੰਮ ਨਹੀਂ ਕੋਈ ਮਾੜਾ ਹੈਗਾ, ਠੀਕ ਹੈ ਨਾ। ਥੋੜੇ ਖਰਚੇ 'ਚ ਤੇ ਮੰਨ ਕੇ ਚੱਲੋ ਜਿਵੇਂ ਕਹਦੀ ਆਪਣੀ ਮਿਹਨਤ ਆ ਸਭ ਤੋਂ ਵੱਡੀ ਗੱਲ। ਖਰਚਾ ਕੋਈ ਐਡਾ ਖਾਸ ਨਹੀਂ ਆਪਾਂ ਕਹਿ ਸਕਦੇ, ਮਿਹਨਤ ਜ਼ਰੂਰੀ ਹੈ, ਮਿਹਨਤ ਵੱਧ ਤੋਂ ਵੱਧ ਕਰਨੀ ਪੈਂਦੀ ਹੈ।
ਹੂੰ
ਦੇਖੋ ਰੱਖ ਰਖਾਅ ਬੱਚਿਆਂ ਦਾ, ਛੋਟੇ ਬੱਚੇ ਨੇ, ਜਿਵੇਂ ਆਪਾਂ ਆਪਦੇ ਘਰ ਦੇ ਬੱਚੇ ਪਾਲਦੇ ਉੱਦਾਂ ਕੇਰਾ ਰੱਖਣੇ ਪੈਂਦੇ ਆ।
ਜੀ।
ਹਾਂਜੀ ਵੀਰੇ।
ਠੀਕ ਹੈ ਬਾਈ। ਹੁਣ ਕੋਈ ਹੈਗਾ ਬਾਈ ਸੇਲ ਆਪਣੇ ਕੋਲੇ ਬੱਚੇ?
ਆਪਣੇ ਕੋਲੇ ਵੀਰੇ ਤਕਰੀਬਨ ਪੱਠਾਂ ਗੀਆਂ, ਪੱਠਾ ਤਾਂ ਨਹੀਂ ਆਪਾਂ ਸੇਲ ਕਰਦੇ, ਇੱਕ ਆਪਣੇ ਕੋਲੇ ਬੱਕਰਾ ਹੈਗਾ, ਉਹ ਸੇਲ ਕਰਦਾ ਜੀ, ਬਹੁਤ ਵਧੀਆ ਬੱਚਾ ਹੈਗਾ, ਘੋਨਾ ਬੱਚਾ ਹੈਗਾ, ਦਿਖਾ ਦਿੰਦੇ ਤੁਹਾਨੂੰ।
ਹਾਂਜੀ। ਤੇ ਆਪਣੀ ਲੋਕੇਸ਼ਨ ਕੀ ਹੈਗੀ ਆ, ਦੱਸਿਓ ਜੀ, ਘਰ ਕਿੱਥੇ ਆਪਣਾ?
ਆਪਣੀ ਲੋਕੇਸ਼ਨ ਵੀਰੇ ਜਦੋਂ ਆਪਾਂ ਭਦੌੜ ਐਂਟਰ ਹੁੰਦੇ ਆ ਤਿੰਨ ਕੁਣੀ ਤੋਂ, ਨੈਣੇ ਵਾਲਾ ਰੋਡ ਤੇ ਆਪਣਾ ਘਰ ਹੈਗਾ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਹੈ।
ਹੂੰ ਠੀਕ ਹੈ ਜੀ। ਤੇ ਬਾਈ ਨੰਬਰ ਜ਼ਰੂਰ ਦੱਸ ਦਿਓ ਇੱਕ ਵਾਰ।
ਹਾਂਜੀ ਵੀਰੇ, ਨੰਬਰ ਅਠਾਨਵੇਂ ਸੱਤ ਸੌ ਅਠਾਹਠ ਜੀ, ਅਠਾਨਵੇਂ ਨੌ ਸੌ ਨੌ।
ਦੋਸਤੋ ਬਾਈ ਕੋਲੇ ਇੱਕ ਦੋ ਬੱਚੇ ਹੈਗੇ ਨੇ ਮੇਲ, ਜੇ ਕਿਸੇ ਭਰਾ ਨੇ ਸ਼ੌਂਕ ਕਰਨਾ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਤੁਸੀਂ ਜ਼ਰੂਰ ਦੱਸੋ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗੀ। ਜਿਹੜੇ ਹੋਰ ਵੀ ਭਰਾ ਬਰਬਰੀ ਬੱਕਰੀਆਂ ਦਾ ਜਾਂ ਕਿਸੇ ਵੀ ਨਸਲ ਦਾ ਕੰਮ ਕਰਨਾ ਚਾਹੁੰਦੇ ਆ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਵੱਖ-ਵੱਖ ਸਮੇਂ ਤੇ ਆਪਾਂ ਬੱਕਰੀਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ। ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ।
ਓਕੇ ਵੀਰੇ, ਧੰਨਵਾਦ।